ਉਹਨਾਂ ਦੇ ਦੇਖੀਏ ਤਾਂ ਸਭੇ ਤਰੀਕ ਆ ਤੱਕ ਮੈਂ ਕਿਤਾਬੀ ਆ ਜਾ ਰਹੇ ਅੱਛਾ ਅਜੇ ਮੈਨੂੰ ਹੋਰ ਥੇਰਾ ਆ ਗਿਆ ਸੀ ਤੋ ਪੀਣਾ ਸਾਹਕੋ ਵਿਸ਼ੇਗ ਇਸਟੇਜ ਬਸੂਆਂ ਨੇ ਦੋਹਾਂ ਤੋਂ ਦੋਹਾਂ ਤੋਂ ਇਤਨਾ ਆਪਣੀ 1 ਮਹੀਨਾ ਤੋਂ ਚੱਲ ਰਿਹਾ

هي تهي ਲੋ ਹਾਂ ਕੋਈ ਵੱਡਾ ਹੈਗਾ ਲੋ ਹੋ ਐਂਡ ਕਹਿੰਦੇ ਆਸ ਜੀ ਬਾਸ ਬਾਸ ਬਣਾਉਂਦਾ ਬਹੁਤ ਵੱਡਾ ਆਇਆ ਲੋ ਹਾਂ ਤੇ ਨਾ ਕੀ ਰੈਂਜ ਹੱਥੋਂ ਲਵਾਸ ਦਾ 10 ਤੇ 10 ਆਪਣੇ ਵਿੱਚ ਕੀ ਰਸਤੇ ਪਾਣੀ ਜਾਣਾ ਤੇ ਇਸ ਦਾ ਕਿਰਤ ਕਿੱਥੇ ਨਾਉਂ ਤੁਸੀਂ ਜੇ ਨਾ ਫਰਾਂ ਨਾ ਅ ਬਿਲਕੁਲ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੱਮਰਣ ਜੀ ਦੀ ਅ ਨਿਰਦੇਸ਼ ਤੇ ਹਲਕਾ ਪੋਆ ਤੋਂ ਇੱਕ ਵੱਡਾ ਕਾਫਲਾ ਸਾਡੇ ਆਮ ਆਦਮੀ ਪਾਰਟੀ ਦੇ ਵਰਕਰਾਂ ਦਾ ਪੁੱਜਿਆ ਸੋ BBMB ਦਾ ਜਿਹੜਾ ਮਸਲਾ ਪਿਛਲੇ ਕੁਝ ਦਿਨਾਂ ਤੋਂ ਕਾਫੀ ਚਰਚਾ ਚ ਰਿਹਾ ਸੋ ਇੱਕ ਵਾਰ ਫੇਰ ਅ ਪੰਜਾਬ ਦੀ ਹਿੱਕ ਤੇ ਕਹ ਲਓ ਪੰਜਾਬ ਦੇ ਸੀਨੇ ਤੇ ਕਹ ਲਓ ਜਿਹੜਾ ਉਹ ਵਾਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕੇਂਦਰ ਸਰਕਾਰ ਨੇ ਸੋ ਪੰਜਾਬ ਦਾ ਜਿਹੜਾ ਪਾਣੀ ਹੈ ਪੰਜਾਬ ਜਿਹੜਾ ਪਾਣੀਆਂ ਦੇ ਨਾਂ ਤੇ ਵਸਿਆ ਅੱਜ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਹਿੱਸੇ ਦਾ ਪਾਣੀ ਹੋ ਗਏ ਉਹਨਾਂ ਤੋਂ ਹਰਿਆਣਾ ਨੂੰ ਜਿਹੜੀ ਸਰਕਾਰ ਦੇਣਾ ਚਾਹੀਦੀ ਹੈ ਕੇਂਦਰ ਦੀ ਉਹਦੇ ਖਿਲਾਫ ਮਾਨਜੋਗ ਮੁੱਖ ਮੰਤਰੀ ਜਿਹੜਾ ਮੁੱਖ ਮੰਤਰੀ ਜਿਹੜਾ ਜਿਹੜਾ ਇਤਿਹਾਸਿਕ ਫੈਸਲਾ ਲਿਆ ਹੈ ਇਹ ਵੀ ਮੈਂ ਸਮਝਦਾ ਕਿ ਪੰਜਾਬ ਦੇ ਇਤਿਹਾਸ 'ਚ ਅੰਦਰ ਇੱਕ ਮੀਲ ਪੱਥਰ ਸਾਬਤ ਹੋਊਗਾ ਸੋ ਪੰਜਾਬ ਦੇ ਪਾਣੀਆਂ ਦਾ ਸਵਾਲ ਹੋਵੇ ਪੰਜਾਬ ਦੀ ਜਿਹੜੀ ਉਹ ਮੈਂ ਸਮਝਦਾ ਵੀ ਪਰਲ ਟੋਟਲ ਪੰਜਾਬ ਦੇ ਹੱਕਾਂ ਦਾ ਸਵਾਲ ਹੋਵੇ ਲਗਾਤਾਰ ਆਮ ਆਦਮੀ ਪਾਰਟੀ ਪਿਛਲੇ 3 ਸਾਲਾਂ ਤੋਂ ਤੇ ਪੈਰਾ ਦੇ ਰਹੀ ਹੈ ਸੋ ਅਸੀਂ ਅੱਜ ਜਿੱਥੇ ਕਾਫਲੇ ਨਾਲ ਆਏ ਆ ਔਰ ਲਗਾਤਾਰ ਜਦੋਂ ਤੱਕ ਮਾਨਜੋਗ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਆਦੇਸ਼ ਇੱਥੇ ਧਰਨੇ ਦੇ ਰੂਗਾ ਅਸੀਂ ਧਰਨੇ ਤੇ ਬੈਠਾਂਗੇ ਸੋ ਪੰਜਾਬ ਨੇ ਹਰਿਆਣੇ ਨੂੰ ਪੜਦਾ ਹਿੱਸਾ ਪਾਣੀ ਦਾ ਜਿਹੜਾ ਦੇ ਦਿੱਤਾ ਹੁਣ ਬਾਦੂ ਪਾਣੀ ਖੋ ਗਏ ਪੰਜਾਬ ਨੂੰ ਵੱਜਰ ਕਰਨ ਦੀਆਂ ਜਿਹੜੀਆਂ ਸਾਜ਼ਸ਼ਾ ਨੇ ਮਾਰੂਥਲ ਬਣਾਉਣ ਦੇ ਜਿਹੜੇ ਹੱਲੇ ਪੰਜਾਬ ਦੇ ਖਿਲਾਫ ਉਹ ਕਿਸੇ ਵੀ ਕੀਮਤ ਦੇ ਬਰਦਾਸ਼ਤ ਨਹੀਂ ਕੀਤੇ ਜਾਣਗੇ ਸੋ ਆਮ ਆਦਮੀ ਪਾਰਟੀ ਬਹੁਤ ਕਲੀਅਰ ਹੈ ਸੋ ਅੱਜ ਇੱਥੇ ਆਏ ਆਂ ਔਰ ਅਸੀਂ ਇਹ ਕਹਿਣਾ ਵੀ ਚਾਹੁੰਦੇ ਆਂ ਵੀ ਕੇਂਦਰ ਦੀ ਸਰਕਾਰ ਨੂੰ ਤੁਸੀਂ ਸਾਡਾ ਆਰਡੀਐਫ ਢੱਕਿਆ ਤੁਸੀਂ ਸਾਡਾ ਜਿਹੜਾ ਕਈ ਤਰ੍ਹਾਂ ਦੇ ਫੰਡ ਜਿਹੜੇ ਆ ਪੰਜਾਬ ਦੇ ਉਹ ਢੱਕੇ ਆ ਪੰਜਾਬ ਨੂੰ ਹੱਥੇ ਕਰਨਾ ਚਾਹੁੰਦੇ ਹੋ ਪੰਜਾਬ ਨੂੰ ਤੁਸੀਂ ਬਿਲਕੁਲ ਮਤਲਬ ਜਿਹੜਾ ਉਹ ਆਈਸੋਲੇਟ ਕਰਨਾ ਚਾਹੁੰਦੇ ਹੋ ਸੋ ਪੰਜਾਬੀ ਨੇ ਇਹ ਆਪਣੇ ਹੱਕਾਂ ਨੂੰ ਲੈਣਾ ਵੀ ਜਾਣਦੇ ਆ ਲੜਨਾ ਵੀ ਜਾਣਦੇ ਆ ਸੋ ਲਗਾਤਾਰ ਇੱਥੇ ਧਰਨੇ ਦੇ ਬੈਠੇ ਆ ਜੋ ਕਿਸੇ ਵੀ ਕੀਮਤ ਦੇ ਪੰਜਾਬ ਦਾ ਇੱਕ ਬੂੰਦ ਵੀ ਪਾਣੀ ਜਿਹੜਾ ਉਹ ਕਿਸੇ ਵੀ ਸਟੇਟ ਨੂੰ ਨਹੀਂ ਦਿੱਤਾ ਜਾਊਗਾ ਪੰਜਾਬ ਦੇ ਪਾਣੀ ਦੀ ਰਾਖੀ ਕਰਾਂਗੇ